ਅੱਜ ਕੱਲ੍ਹ ਕੁੜੀਆਂ ਦੇ ਵਿੱਚ P C O D, P C O S ਇੱਕ ਆਮ ਪ੍ਰੋਬਲਮ ਹੋ ਗਈ ਹੈ।
ਬਿਲਕੁਲ।
ਡਾਕਟਰਾਂ ਦੇ ਜਾਈਏ ਤਾਂ ਡਾਕਟਰ ਘੱਟੋ ਘੱਟ ਮੈਨੂੰ ਲੱਗਦਾ ਪੰਜ ਛੇ ਹਜ਼ਾਰ ਦੇ ਵਿੱਚ ਇੱਕ ਵਾਰ ਦੀ ਸਿਟਿੰਗ ਮਿਲਦੀ ਹੈ, ਤੇ ਇਹ ਸਭ ਤੋਂ ਆਪਾਂ ਘਰ 'ਚ ਪਈਆਂ ਚੀਜ਼ਾਂ ਤੋਂ ਕਿਸ ਤਰ੍ਹਾਂ ਛੁਟਕਾਰਾ ਪਾ ਸਕਦੇ ਹਾਂ?
PCOD ਦਾ ਇਹ ਹੈ ਜੀ, ਜਿਹੜਾ PCOD ਆ ਨਾ, ਉਹ ਸਿਰਫ ਲਾਈਫ ਸਟਾਈਲ ਡਿਜ਼ੀਜ਼ ਆ ਔਰ ਤੁਸੀਂ ਇਹਨੂੰ ਠੀਕ ਕਰ ਸਕਦੇ ਹੋ।
ਹੂੰ। ਜੀ।
PCOD ਐਦਾਂ ਦੀ ਪ੍ਰੋਬਲਮ ਹੈ, ਅੱਜ ਕੱਲ੍ਹ ਹਰ ਮੈਨੂੰ ਲੱਗਦਾ ਦਸ ਦੇ ਵਿੱਚੋਂ ਚਾਰ ਪੰਜ ਜਾਣੇ ਨਿਕਲ ਹੀ ਆਉਂਦੇ ਨੇ ਬੜੇ ਆਰਾਮ ਨਾਲ ਜਿਨ੍ਹਾਂ ਨੂੰ PCOD ਦੇ।
ਹੂੰ, ਬਿਲਕੁਲ।
ਕਿਉਂ ਹੋ ਰਹੀ ਹੈ?
ਹੂੰ।
ਨਹੀਂ ਕਦੇ ਆਪਾਂ ਨੇ ਸੋਚਿਆ, ਪਹਿਲਾਂ ਨਹੀਂ ਸੀਗੀ ਇੰਨੀ, ਹੁਣ ਹੋ ਗਿਆ।
ਸੋਚਿਆ, ਬਿਲਕੁਲ ਸਹੀ ਗੱਲ।
ਕਿਉਂ? ਕਿਉਂਕਿ ਸਾਡਾ ਲਾਈਫ ਸਟਾਈਲ ਇੱਦਾਂ ਦਾ ਹੋ ਗਿਆ। ਮੈਂ ਕਹਿੰਦੀ ਹਾਂ ਤੁਸੀਂ PCOD ਘਰੇ ਠੀਕ ਕਰ ਸਕਦੇ ਹੋ, PCOS ਨਹੀਂ ਕਰ ਸਕਦੇ। ਇੱਥੇ ਹੁਣ ਦੋ ਚੀਜ਼ਾਂ ਆ ਜਾਂਦੀਆਂ ਨੇ, PCOD ਔਰ PCOS, ਦੋਨੋਂ ਡਿਫਰੈਂਟ ਚੀਜ਼ਾਂ ਨੇ ਜੀ।
ਜੀ।
PCOS ਹਮੇਸ਼ਾ ਉਹਨਾਂ ਨੂੰ ਹੁੰਦਾ ਜਿਨ੍ਹਾਂ ਦੇ ਵਿੱਚ ਮੇਲ ਹਾਰਮੋਨਸ ਜ਼ਿਆਦਾ ਬਣਨੇ ਸ਼ੁਰੂ ਹੋ ਜਾਂਦੇ ਨੇ।
ਹੂੰ।
ਉੱਥੇ ਡਾਈਟ ਔਰ ਨਾਲ ਦੀ ਨਾਲ ਜਿਹੜਾ ਡਾਕਟਰ ਦੀ ਪ੍ਰੋਪਰ ਮੈਡੀਕੇਸ਼ਨ ਜ਼ਰੂਰੀ ਆ, ਉੱਥੇ ਉੱਥੇ ਜ਼ਰੂਰ ਲਓ।
ਹੂੰ।
ਪਰ ਅਗਰ ਤੁਹਾਨੂੰ PCOD ਹੈਗਾ, PCOD ਦੇ ਵਿੱਚ ਤਾਂ ਇੰਨਾ ਕੁ ਹੈਗਾ, ਤੁਸੀਂ ਸਿਰਫ ਆਪਣਾ ਲਾਈਫ ਸਟਾਈਲ ਚੇਂਜ ਕਰ ਲਓ, ਖਾਣਾ ਪੀਣਾ ਚੇਂਜ ਕਰ ਲਓ, ਤੁਸੀਂ ਪ੍ਰੋਪਰ ਨੀਂਦ ਅੱਠ ਘੰਟੇ ਦੀ ਲੈਣੀ ਸ਼ੁਰੂ ਕਰ ਦਿਓ, ਪਾਣੀ ਪ੍ਰੋਪਰ ਪੀਣਾ ਸ਼ੁਰੂ ਕਰ ਦਿਓ, ਬਾਹਰ ਦਾ ਖਾਣਾ ਬੰਦ ਕਰ ਦਿਓ, ਤਲੀਆਂ ਫਲੀਆਂ ਚੀਜ਼ਾਂ ਬੰਦ ਕਰੋ, ਪੈਕੇਟਸ ਜਿਹੜੇ ਆਪਾਂ ਕਰਦੇ ਹਾਂ ਹਨਾ, ਵਾਕ ਐਕਸਰਸਾਈਜ਼ ਕਰਨੀ ਸ਼ੁਰੂ ਕਰ ਦਿਓ।
ਜੀ।
PCOD ਤੁਸੀਂ ਛੇ ਮਹੀਨੇ 'ਚ ਠੀਕ ਕਰ ਸਕਦੇ ਹੋ। ਮੈਂ ਗੈਰੰਟਡ ਕਹਿੰਦੀ ਹਾਂ ਕਿ ਅਗਰ ਤੁਹਾਨੂੰ ਅਗਰ ਤੁਸੀਂ ਲਾਈਫ ਸਟਾਈਲ ਚੇਂਜ ਕਰ ਲਿਆ, ਤੁਸੀਂ PCOD ਨੂੰ ਬਿਲਕੁਲ ਠੀਕ ਕਰ ਸਕਦੇ ਹੋ ਵਿਦਆਊਟ ਐਨੀ ਮੈਡੀਸਨ।
ਹੂੰ। ਹੂੰ।
ਤੁਹਾਨੂੰ ਕੋਈ ਦਵਾਈ ਖਾਣ ਦੀ ਜ਼ਰੂਰਤ ਨਹੀਂ ਹੈਗੀ ਹੈ।
ਬਿਲਕੁਲ।
ਇਹਦਾ ਮੇਨ ਕਾਰਨ ਹੀ ਇਹੀ ਆ ਕਿ ਅੱਜ ਕੱਲ੍ਹ ਜਿਹੜੀ ਸਾਡੀ ਲਾਈਫ ਸਟਾਈਲ ਹੈਗਾ ਉਹ ਇੰਨੀ ਜ਼ਿਆਦਾ ਹੋ ਗਈ। ਇੱਕ ਇੱਕ ਹੈਗਾ ਅੱਜ ਕੱਲ੍ਹ ਅਸੀਂ ਟੈਨਸ਼ਨ ਫਾਲਤੂ ਦੀ ਲੈ ਲੈਂਦੇ ਹਾਂ ਹਰ ਗੱਲ ਦੀ, ਮਤਲਬ ਕੋਈ ਗੱਲ ਵੀ ਨਹੀਂ ਹੋਏਗੀ ਤਾਂ ਵੀ ਸਾਨੂੰ ਟੈਨਸ਼ਨ ਹੋਈ ਜਾਂਦੀ ਹੈ ਕਿ ਅੱਜ ਕੋਈ ਗੱਲ ਕੀ ਨਹੀਂ ਹੋਈ ਹੈਗੀ।
ਹੂੰ। ਬਿਲਕੁਲ ਸਹੀ ਗੱਲ ਹੈ।
ਉਹੀ ਹੋ ਗਈ ਨਾ, ਫਾਲਤੂ ਦੀਆਂ ਟੈਨਸ਼ਨਾਂ। ਮੈਨੂੰ ਲੱਗਦਾ ਕਿ ਅਗਰ ਅਸੀਂ ਇੰਨਾ ਕੁ ਲੈਣ ਲੱਗੇ, ਇਹ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਲੱਗਦਾ ਮੈਨੂੰ ਜ਼ਿਆਦਾ ਹੋ ਗਿਆ, ਇਹਨੂੰ ਅਗਰ ਤੁਸੀਂ ਥੋੜ੍ਹਾ ਜਿਹਾ ਘਟਾ ਦੋਗੇ ਤੇ ਲਾਈਫ ਸਟਾਈਲ 'ਚ ਲੈ ਆਓਗੇ, ਤੁਸੀਂ PCOD ਘਰੇ ਠੀਕ ਕਰ ਸਕਦੇ ਹੋ ਜੀ। ਸਿਰਫ ਖਾਣੇ ਦੇ ਵਿੱਚ ਚੀਜ਼ਾਂ ਦੇ ਵਿੱਚ ਚੇਂਜਸ ਕਰ ਲਓ, ਫਰੂਟ, ਵੈਜੀਟੇਬਲਸ, ਇਹ ਸਾਰੀਆਂ ਚੀਜ਼ਾਂ ਲਵੋ ਤੁਸੀਂ। ਹਾਂ, ਪ੍ਰੋਟੀਨ ਦਾ ਸਭ ਤੋਂ ਵੱਡੀ ਪ੍ਰੋਬਲਮ ਲੇਡੀਜ਼ ਦੇ ਵਿੱਚ ਇਹੀ ਆਉਂਦੀ ਹੈ ਕਿ ਲੇਡੀਜ਼ ਪ੍ਰੋਟੀਨ ਨਹੀਂ ਲੈਂਦੀਆਂ ਹੈਗੀਆਂ।
ਹੂੰ।
ਪ੍ਰੋਟੀਨ ਮੈਂ ਫਿਰ ਦੁਬਾਰਾ ਕਹੂੰਗੀ, ਰਿਪੀਟ ਕਰੂੰ, ਡੱਬਿਆਂ ਵਾਲੇ ਪ੍ਰੋਟੀਨ ਦੀ ਜ਼ਰੂਰਤ ਨਹੀਂ ਹੈਗੀ।
ਜੀ।
ਦਾਲਾਂ ਖਾਵੋ, ਦਾਲਾਂ ਦਾ ਚੀਲਾ ਬਣਾ ਕੇ ਖਾ ਲਓ, ਇੰਨੀ ਦਹੀਂ ਖਾ ਲਓ, ਦਹੀਂ ਦੇ ਵਿੱਚ ਪ੍ਰੋਟੀਨ ਹੈ।
ਹੂੰ।
ਤੁਸੀਂ ਨਾਨ ਵੈਜ ਖਾਂਦੇ ਹੋ, ਤੁਸੀਂ ਐਗ ਖਾ ਲਓ, ਇਹ ਚੀਜ਼ਾਂ ਲਵੋ ਤੁਸੀਂ, ਪਰ ਡੇਲੀ ਬੇਸਿਸ 'ਤੇ ਜ਼ਰੂਰ ਲਵੋ।
ਹੂੰ।
ਡੇਲੀ ਬੇਸਿਸ 'ਤੇ ਤਿੰਨੋਂ ਟਾਈਮ ਦੇ ਖਾਣੇ ਦੇ ਵਿੱਚ ਥੋੜ੍ਹਾ ਜਿਹਾ ਕੋਈ ਨਾ ਕੋਈ ਸੋਰਸ ਅਗਰ ਫਾਈਬਰ ਦਾ ਹੈਗਾ ਤਾਂ ਪ੍ਰੋਟੀਨ ਵੀ ਹੋਣਾ ਚਾਹੀਦਾ, ਇਕੱਲੇ ਕਾਰਬਸ ਦੇ ਉੱਪਰ ਹੀ ਨਾ ਜਾਓ ਤੁਸੀਂ।
ਹੂੰ। ਅੱਜ ਕੱਲ੍ਹ ਕੁੜੀਆਂ ਦੇ ਵਿੱਚ PCOD, PCOS ਇੱਕ ਆਮ ਪ੍ਰੋਬਲਮ ਹੋ ਗਈ ਹੈ।
ਬਿਲਕੁਲ।
ਡਾਕਟਰਾਂ ਦੇ ਜਾਈਏ ਤਾਂ ਡਾਕਟਰ ਘੱਟੋ ਘੱਟ ਮੈਨੂੰ ਲੱਗਦਾ ਪੰਜ ਛੇ ਹਜ਼ਾਰ ਦੇ ਵਿੱਚ ਇੱਕ ਵਾਰ ਦੀ ਸਿਟਿੰਗ ਮਿਲਦੀ ਹੈ, ਤੇ ਇਹ ਸਭ ਤੋਂ ਆਪਾਂ ਘਰ 'ਚ ਪਈਆਂ ਚੀਜ਼ਾਂ ਤੋਂ ਕਿਸ ਤਰ੍ਹਾਂ ਛੁਟਕਾਰਾ ਪਾ ਸਕਦੇ ਹਾਂ?
PCOD ਦਾ ਇਹ ਹੈ ਜੀ, ਜਿਹੜਾ PCOD ਆ ਨਾ, ਉਹ ਸਿਰਫ ਲਾਈਫ ਸਟਾਈਲ ਡਿਜ਼ੀਜ਼ ਆ ਔਰ ਤੁਸੀਂ ਇਹਨੂੰ ਠੀਕ ਕਰ ਸਕਦੇ ਹੋ।
ਹੂੰ।
ਜੀ।
PCOD ਐਦਾਂ ਦੀ ਪ੍ਰੋਬਲਮ ਹੈ, ਅੱਜ ਕੱਲ੍ਹ ਹਰ ਮੈਨੂੰ ਲੱਗਦਾ ਦਸ ਦੇ ਵਿੱਚੋਂ ਚਾਰ ਪੰਜ ਜਾਣੇ ਨਿਕਲ ਹੀ ਆਉਂਦੇ ਨੇ ਬੜੇ ਆਰਾਮ ਨਾਲ ਜਿਨ੍ਹਾਂ ਨੂੰ PCOD ਦੇ।
ਹੂੰ, ਬਿਲਕੁਲ।
ਕਿਉਂ ਹੋ ਰਹੀ ਹੈ ਨਹੀਂ?
ਹੂੰ।
ਕਦੇ ਆਪਾਂ ਨੇ ਸੋਚਿਆ? ਪਹਿਲਾਂ ਨਹੀਂ ਸੀਗੀ ਇੰਨੀ, ਹੁਣ ਹੋ ਗਿਆ।
ਸੋਚਿਆ, ਬਿਲਕੁਲ ਸਹੀ ਗੱਲ ਹੈ।
ਕਿਉਂ? ਕਿਉਂਕਿ ਸਾਡਾ ਲਾਈਫ ਸਟਾਈਲ ਇੱਦਾਂ ਦਾ ਹੋ ਗਿਆ। ਮੈਂ ਕਹਿੰਦੀ ਹਾਂ ਤੁਸੀਂ PCOD ਘਰੇ ਠੀਕ ਕਰ ਸਕਦੇ ਹੋ, PCOS ਨਹੀਂ ਕਰ ਸਕਦੇ। ਇੱਥੇ ਹੁਣ ਦੋ ਚੀਜ਼ਾਂ ਆ ਜਾਂਦੀਆਂ ਨੇ, PCOD ਔਰ PCOS, ਦੋਨੋਂ ਡਿਫਰੈਂਟ ਚੀਜ਼ਾਂ ਨੇ ਜੀ।
ਜੀ।
PCOS ਹਮੇਸ਼ਾ ਉਹਨਾਂ ਨੂੰ ਹੁੰਦਾ ਜਿਨ੍ਹਾਂ ਦੇ ਵਿੱਚ ਮੇਲ ਹਾਰਮੋਨਸ ਜ਼ਿਆਦਾ ਬਣਨੇ ਸ਼ੁਰੂ ਹੋ ਜਾਂਦੇ ਨੇ।
ਹੂੰ।
ਉੱਥੇ ਡਾਈਟ ਔਰ ਨਾਲ ਦੀ ਨਾਲ ਜਿਹੜਾ ਡਾਕਟਰ ਦੀ ਪ੍ਰੋਪਰ ਮੈਡੀਕੇਸ਼ਨ ਜ਼ਰੂਰੀ ਆ, ਉੱਥੇ ਉੱਥੇ ਜ਼ਰੂਰ ਲਓ।
ਹੂੰ।
ਪਰ ਅਗਰ ਤੁਹਾਨੂੰ PCOD ਹੈਗਾ, PCOD ਦੇ ਵਿੱਚ ਤਾਂ ਇੰਨਾ ਕੁ ਹੈਗਾ, ਤੁਸੀਂ ਸਿਰਫ ਆਪਣਾ ਲਾਈਫ ਸਟਾਈਲ ਚੇਂਜ ਕਰ ਲਓ, ਖਾਣਾ ਪੀਣਾ ਚੇਂਜ ਕਰ ਲਓ, ਤੁਸੀਂ ਪ੍ਰੋਪਰ ਨੀਂਦ ਅੱਠ ਘੰਟੇ ਦੀ ਲੈਣੀ ਸ਼ੁਰੂ ਕਰ ਦਿਓ, ਪਾਣੀ ਪ੍ਰੋਪਰ ਪੀਣਾ ਸ਼ੁਰੂ ਕਰ ਦਿਓ, ਬਾਹਰ ਦਾ ਖਾਣਾ ਬੰਦ ਕਰ ਦਿਓ, ਤਲੀਆਂ ਫਲੀਆਂ ਚੀਜ਼ਾਂ ਬੰਦ ਕਰੋ, ਪੈਕੇਟਸ ਜਿਹੜੇ ਆਪਾਂ ਕਰਦੇ ਹਾਂ ਹਨਾ, ਵਾਕ ਐਕਸਰਸਾਈਜ਼ ਕਰਨੀ ਸ਼ੁਰੂ ਕਰ ਦਿਓ।
ਜੀ।
PCOD ਤੁਸੀਂ ਛੇ ਮਹੀਨੇ 'ਚ ਠੀਕ ਕਰ ਸਕਦੇ ਹੋ। ਮੈਂ ਗੈਰੰਟਡ ਕਹਿੰਦੀ ਹਾਂ ਕਿ ਅਗਰ ਤੁਹਾਨੂੰ ਅਗਰ ਤੁਸੀਂ ਲਾਈਫ ਸਟਾਈਲ ਚੇਂਜ ਕਰ ਲਿਆ, ਤੁਸੀਂ PCOD ਨੂੰ ਬਿਲਕੁਲ ਠੀਕ ਕਰ ਸਕਦੇ ਹੋ ਵਿਦਆਊਟ ਐਨੀ ਮੈਡੀਸਨ।
ਹੂੰ। ਹੂੰ।
ਤੁਹਾਨੂੰ ਕੋਈ ਦਵਾਈ ਖਾਣ ਦੀ ਜ਼ਰੂਰਤ ਨਹੀਂ ਹੈਗੀ ਹੈ।
ਬਿਲਕੁਲ।
ਇਹਦਾ ਮੇਨ ਕਾਰਨ ਹੀ ਇਹੀ ਆ ਕਿ ਅੱਜ ਕੱਲ੍ਹ ਜਿਹੜੀ ਸਾਡੀ ਲਾਈਫ ਸਟਾਈਲ ਹੈਗਾ ਉਹ ਇੰਨੀ ਜ਼ਿਆਦਾ ਹੋ ਗਈ। ਇੱਕ ਇੱਕ ਹੈਗਾ ਅੱਜ ਕੱਲ੍ਹ ਅਸੀਂ ਟੈਨਸ਼ਨ ਫਾਲਤੂ ਦੀ ਲੈ ਲੈਂਦੇ ਹਾਂ ਹਰ ਗੱਲ ਦੀ।
ਹੂੰ।
ਮਤਲਬ ਕੋਈ ਗੱਲ ਵੀ ਨਹੀਂ ਹੋਏਗੀ ਤਾਂ ਵੀ ਸਾਨੂੰ ਟੈਨਸ਼ਨ ਹੋਈ ਜਾਂਦੀ ਹੈ ਕਿ ਅੱਜ ਕੋਈ ਗੱਲ ਕੀ ਨਹੀਂ ਹੋਈ ਹੈਗੀ।
ਬਿਲਕੁਲ ਸਹੀ ਗੱਲ ਹੈ।
ਉਹੀ ਹੋ ਗਈ ਨਾ, ਫਾਲਤੂ ਦੀਆਂ ਟੈਨਸ਼ਨ ਹੈ। ਮੈਨੂੰ ਲੱਗਦਾ ਕਿ ਅਗਰ ਅਸੀਂ ਇੰਨਾ ਕੁ ਲੈਣ ਲੱਗੇ, ਇਹ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਲੱਗਦਾ ਮੈਨੂੰ ਜ਼ਿਆਦਾ ਹੋ ਗਿਆ।
ਹੂੰ।
ਇਹਨੂੰ ਅਗਰ ਤੁਸੀਂ ਥੋੜ੍ਹਾ ਜਿਹਾ ਘਟਾ ਦੋਗੇ ਤੇ ਲਾਈਫ ਸਟਾਈਲ 'ਚ ਲੈ ਆਓਗੇ, ਤੁਸੀਂ PCOD ਘਰੇ ਠੀਕ ਕਰ ਸਕਦੇ ਹੋ ਜੀ। ਸਿਰਫ ਖਾਣੇ ਦੇ ਵਿੱਚ ਚੀਜ਼ਾਂ ਦੇ ਵਿੱਚ ਚੇਂਜਸ ਕਰ ਲਓ, ਫਰੂਟ, ਵੈਜੀਟੇਬਲਸ, ਇਹ ਸਾਰੀਆਂ ਚੀਜ਼ਾਂ ਲਵੋ ਤੁਸੀਂ। ਹਾਂ, ਪ੍ਰੋਟੀਨ ਦਾ ਸਭ ਤੋਂ ਵੱਡੀ ਪ੍ਰੋਬਲਮ ਲੇਡੀਜ਼ ਦੇ ਵਿੱਚ ਇਹੀ ਆਉਂਦੀ ਹੈ ਕਿ ਲੇਡੀਜ਼ ਪ੍ਰੋਟੀਨ ਨਹੀਂ ਲੈਂਦੀਆਂ ਹੈਗੀਆਂ।
ਹੂੰ।
ਪ੍ਰੋਟੀਨ ਮੈਂ ਫਿਰ ਦੁਬਾਰਾ ਕਹੂੰਗੀ, ਰਿਪੀਟ ਕਰੂੰ, ਡੱਬਿਆਂ ਵਾਲੇ ਪ੍ਰੋਟੀਨ ਦੀ ਜ਼ਰੂਰਤ ਨਹੀਂ ਹੈਗੀ।
ਜੀ।
ਦਾਲਾਂ ਖਾਵੋ, ਦਾਲਾਂ ਦਾ ਚੀਲਾ ਬਣਾ ਕੇ ਖਾ ਲਓ, ਇੰਨੀ ਦਹੀਂ ਖਾ ਲਓ, ਦਹੀਂ ਦੇ ਵਿੱਚ ਪ੍ਰੋਟੀਨ ਹੈ।
ਹੂੰ।
ਤੁਸੀਂ ਨਾਨ ਵੈਜ ਖਾਂਦੇ ਹੋ, ਤੁਸੀਂ ਐਗ ਖਾ ਲਓ, ਇਹ ਚੀਜ਼ਾਂ ਲਵੋ ਤੁਸੀਂ, ਪਰ ਡੇਲੀ ਬੇਸਿਸ 'ਤੇ ਜ਼ਰੂਰ ਲਵੋ।
ਹੂੰ।
ਡੇਲੀ ਬੇਸਿਸ 'ਤੇ ਤਿੰਨੋਂ ਟਾਈਮ ਦੇ ਖਾਣੇ ਦੇ ਵਿੱਚ ਥੋੜ੍ਹਾ ਜਿਹਾ ਕੋਈ ਨਾ ਕੋਈ ਸੋਰਸ ਅਗਰ ਫਾਈਬਰ ਦਾ ਹੈਗਾ ਤਾਂ ਪ੍ਰੋਟੀਨ ਵੀ ਹੋਣਾ ਚਾਹੀਦਾ। ਇਕੱਲੇ ਕਾਰਬਸ ਦੇ ਉੱਪਰ ਹੀ ਨਾ ਜਾਓ ਤੁਸੀਂ।
ਹੂੰ।